ਮੇਰਾ ਨਾਮ ਜੀ ਗੁਰਨਿਸ਼ਾਨ ਸਿੰਘ।
ਪਿੰਡ?
ਪਿੰਡ ਫੈਲੋਕੇ, ਜ਼ਿਲ੍ਹਾ ਤਰਨਤਾਰਨ।
ਅੱਜ ਜਿਹੜਾ ਝਗੜਾ ਆਇਆ ਜਿਹਦੇ ਚ ਨਛੱਤਰ ਸਿੰਘ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਆਈਟੀਵੀ ਦਾ ਪ੍ਰਧਾਨ ਦਾ ਨਾਂ ਆਇਆ ਵਾ ਕੀ ਸਾਰੀ ਝਗੜਾ ਕਿਹੜੀ ਗੱਲ ਦਾ ਜੀ?
ਜੀ। ਇਹ ਝਗੜਾ ਵੇਖੋ ਜੀ, ਆ ਪੰਚਾਇਤੀ ਇਲੈਕਸ਼ਨਾਂ ਲੰਘ ਕੇ ਗਈਆਂ ਵਾ, ਇਹ ਸਾਰਾ ਇਹਨਾਂ ਦੇ ਹੀ ਕੰਮ ਦਾ ਕਰਕੇ ਹੋਇਆ ਜੀ। ਪਹਿਲੋਂ ਸ਼੍ਰੋਮਣੀ ਅਕਾਲੀ ਦਲ ਦੇ ਜਿਹੜਾ ਨਛੱਤਰ ਸਿੰਘ ਆ ਤੇ ਨਾਲ ਉਹਦਾ ਫਰੈਂਡ ਗੋਰਾ, ਗੁਰਜਿੰਦਰ ਸਿੰਘ ਉਰਫ ਗੋਰਾ, ਸਾਰੇ ਇਹਨਾਂ ਨੇ ਵਾਰ-ਵਾਰ ਫੋਨ ਕਰਕੇ ਮੇਰੇ ਤੋਂ ਵੱਡਾ ਬ੍ਰਦਰ ਜਿਹੜਾ ਹੁਣ ਮਤਲਬ ਜਿਹਦੇ ਇਹਨਾਂ ਸੱਟਾਂ ਲਾਈਆਂ, ਉਹਨੂੰ ਫੋਨ ਕਰਦੇ ਰਹੇ ਵਾਰ-ਵਾਰ ਵੀ ਤੂੰ ਸਾਡੇ ਕੋਲ ਆ ਤੇ ਬੰਦੇ ਇਕੱਠੇ ਕਰ, ਅਸੀਂ ਤੁਹਾਨੂੰ ਤੁਹਾਡੀ ਪਾਰਟੀ ਨੂੰ ਸਮਰਥਨ ਦੇਣਾ, ਜਿਹਦਾ ਕਿ ਬਤੌਰ ਸਾਡੇ ਕੋਲ ਗਵਾਹ ਐਜ਼ ਏ ਫੋਟੋਆਂ ਬੰਦੇ ਵੀ ਮੌਜੂਦ ਨੇ, ਜਿਹਦੀ ਤੁਹਾਨੂੰ ਮੈਂ ਫੋਟੋਆਂ ਦੇ ਦੇਵਾਂਗਾ। ਜਦੋਂ ਇਹਨਾਂ ਪਹਿਲੋਂ ਸਾਨੂੰ ਅਕਾਲੀ ਦਲ ਪਾਰਟੀ ਨੇ ਸਾਰਾ ਸਮਰਥਨ ਦੇ ਦਿੱਤਾ ਵੀ ਠੀਕ ਹੈ ਜੀ, ਤੁਹਾਡੀ ਸਰਕਾਰ ਆ ਤੇ ਤੁਹਾਡਾ ਸਰਪੰਚ ਬਣਨਾ ਚਾਹੀਦਾ, ਅਸੀਂ ਤੁਹਾਨੂੰ ਸਮਰਥਨ ਕਰਦੇ ਹਾਂ ਤੇ ਚਲੋ ਪਿੰਡ ਦਾ ਕੋਈ ਵਿਕਾਸ ਹੋ ਸਕੇ, ਤੇ ਅਸੀਂ ਕਿਹਾ ਠੀਕ ਹੈ ਜੀ। ਉਹ ਫਿਰ ਇਹ ਮਤਲਬ ਕਿ ਇਕੱਠੇ ਹੋਏ ਤੇ ਬਾਕੀ ਜਿੱਥੇ ਆਪਾਂ ਬੈਠੇ ਇਸੇ ਘਰ ਦੇ ਵਿੱਚ ਹੀ ਉਹ ਇਕੱਠੇ ਹੋਏ ਤੇ ਇੱਥੇ ਹੀ ਸਾਰੀਆਂ ਫੋਟੋਆਂ ਲੱਥੀਆਂ, ਹਾਂ ਜੀ ਭਈ ਅਸੀਂ ਤੁਹਾਨੂੰ ਸਮਰਥਨ ਦੇਵਾਂਗੇ, ਸਰਪੰਚ ਤੁਹਾਡਾ ਹੋਊਗਾ। ਇਹਦੇ ਬਾਬਤ ਮੁੜ ਕੇ ਜਦੋਂ ਤਿੰਨ ਤਰੀਕ ਨੂੰ ਨਾਮੀਨੇਸ਼ਨ ਦਾਖਲ ਕਰਨੀ ਸੀਗੀ ਬਲਾਕ ਦੇ ਵਿੱਚ ਨੌਸ਼ਹਿਰਾ ਪੰਨੂਆਂ, ਉਦਣ ਵੀ ਇਹ ਬੰਦੇ ਸਾਡੇ ਨਾਲ ਮੌਜੂਦ ਰਹੇ ਆ ਨੋਮੀਨੇਸ਼ਨ ਵੇਲੇ ਵੀ। ਤੇ ਜਦੋਂ ਨੋਮੀਨੇਸ਼ਨ ਅਸੀਂ ਦਾ- ਦਾਖਲ ਕਰ ਦਿੰਦੇ ਆ, ਉਸ ਤੋਂ ਬਾਅਦ ਜਿਹੜੀ ਲਿਸਟ ਲੱਗਣੀ ਹੁੰਦੀ ਆ ਵੀ ਕੌਣ-ਕੌਣ ਬੰਦਾ ਇਲੈਕਸ਼ਨ ਲੜ ਰਿਹਾ ਵਾ, ਉਹਦੇ ਵਿੱਚ ਜਿਹੜਾ ਗੁਰਜਿੰਦਰ ਸਿੰਘ ਉਰਫ ਗੋਰਾ, ਉਹਦੀ ਚਾਚੀ ਦਾ ਨਾਮ ਲੱਗਦਾ ਆ ਜਾਂਦਾ। ਉਹ ਜਦੋਂ ਸਾਨੂੰ ਨਾਮ ਪਤਾ ਲੱਗਦਾ ਤੇ ਉਹ ਸਾ- ਮਤਲਬ ਅਸੀਂ ਕਹਿੰਦੇ ਆ, ਫਿਰ ਇਹਨਾਂ ਨੂੰ ਫੋਨ ਕਰਦੇ ਵੀ ਇਹ ਤੁਸੀਂ ਕੀ ਕੀਤਾ ਯਾਰ, ਤੇ ਇਹ ਗਾੜੀਆਂ ਕਹਿੰਦੇ ਆ ਵੀ ਨਹੀਂ ਜੀ, ਵਿੱਚੋਂ ਅਸੀਂ ਆਪ ਇਲੈਕਸ਼ਨ ਲੜਨੀ ਆ, ਉਹ ਅੱਜ ਆ, ਕੋਈ ਠੋਸ ਇਹਨਾਂ ਤੋਂ ਗੱਲ ਦਾ ਜਵਾਬ ਨਹੀਂ ਆਉਂਦਾ। ਜਿਹਦੇ ਬਾਬਤ ਜਦੋਂ ਇਹ ਸਾਰੀ ਗੱਲ ਮੇਰਾ ਭਰਾ ਵਾ, ਉਹ ਸਾਰੀ ਅਕਾਲੀ ਪਾਰਟੀ ਜਿਨ੍ਹਾਂ ਨੇ ਸਮਰਥਨ ਦਿੱਤਾ ਹੁੰਦਾ ਬਾਕੀ ਬੰਦਿਆਂ ਨੂੰ ਦੱਸਦਾ ਵੀ ਤੁਹਾਡੇ ਬੰਦੇ ਤੇ ਫਾਈਲ ਭਰੀ ਫਿਰਦੇ ਆ, ਤੁਸੀਂ ਕਹਿੰਦੇ ਸੀ ਅਸੀਂ ਸਮਰਥਨ ਦਿੱਤਾ, ਉਹ ਕਹਿੰਦੇ ਨਹੀਂ ਇਹ ਨਹੀਂ ਹੋ ਸਕਦਾ। ਫਿਰ ਇਹ ਜਦੋਂ ਅਸੀਂ ਸਬੂਤ ਪੇਸ਼ ਕਰਦੇ ਵੀ ਵੇਖੋ ਉੱਥੇ ਤੇ ਫਾਈਲ ਦੀ ਫੋਟੋ ਲੱਗੀ ਆ ਵੀ ਇਲੈਕਸ਼ਨ ਲੜ ਰਹੇ ਆ ਜੀ, ਉਹ ਫਿਰ ਸਾਰੀ ਜਿਹੜੀ ਅਕਾਲੀ ਪਾਰਟੀ ਸਾਰਾ ਪਰਿਵਾਰ ਆ ਉਹ ਕਹਿੰਦਾ ਵੀ ਨਹੀਂ ਅਸੀਂ ਤੁਹਾਨੂੰ ਸਮਰਥਨ ਦੇਵਾਂਗੇ, ਹੁਣ ਇਹਨਾਂ ਗਲਤ ਕੀਤਾ, ਇਹਨਾਂ ਧੋਖਾ ਕੀਤਾ, ਅਸੀਂ ਥੋਕੇ ਨਹੀਂ ਜਾਣਨਾ। ਉਹ ਫਿਰ ਸਾਰੀ ਪਾਰਟੀ ਜਿਹੜੀ ਆ ਉਹ ਸਾਨੂੰ ਸਮਰਥਨ ਦਿੰਦੀ ਆ ਤੇ ਇਹਨਾਂ ਨੂੰ ਕਹਿੰਦੇ ਆ ਵੀ ਭਾਈ ਫਾਈਲ ਚੁੱਕ ਲਓ ਤੇ ਜਾਂ ਅਸੀਂ ਤੁਹਾਡੇ ਨਾਲ ਨਹੀਂ ਤੁਰਨਾ, ਇਹ ਪਾਰਟੀ ਕਹਿੰਦੀ ਅਕਾਲੀ ਦਲ ਦੇ ਬੰਦੇ। ਫਿਰ ਇਹ ਆਪਣੀ ਫਾਈਲ ਚੁੱਕ ਲੈਂਦੇ ਆ। ਜਦੋਂ ਫਾਈਲ ਚੁੱਕ ਲੈਂਦੇ ਆ ਤੇ ਉਹ ਮੁੜ ਕੇ ਸਰਪੰਚ ਜਿਹੜਾ ਜੀ ਉਹ ਸਾਡੇ ਪਿੰਡ ਆਮ ਆਦਮੀ ਪਾਰਟੀ ਦਾ ਮਨਜੀਤ ਸਿੰਘ, ਉਹਨਾਂ ਦੇ ਮਿਸਜ ਬਣ ਜਾਂਦੇ ਆ। ਇਹ ਉਸੇ ਚੱਲਦਿਆਂ ਤਹਿਤ ਇਹ ਕੱਲ ਤਿੰਨ ਤਰੀਕ ਦੇ ਦਿਨ ਜਦੋਂ ਸਵੇਰ ਦਾ ਸਮੇਂ ਇਹ ਸਾਡੀ ਨਾ ਪੈਲੀ ਥੋੜੀ ਤਰਵੱਤਰੀ ਕਣਕ ਘੱਟ ਹੋ ਗਈ ਤੇ ਮਤਲਬ ਕਿ ਕੁਝ ਬੀਜ ਤੇ ਇਹ ਮੈਂ ਗਾੜੀ ਬੁਲਟ ਤੇ ਗਾੜੀ ਅੱਗੇ ਆ ਗਿਆ ਵੀ ਆਪਾਂ ਉੱਥੇ ਥੋੜਾ ਜਿਹਾ ਗ- ਗੁੱਠਾਂ ਗੋੜ ਆਈਏ, ਨੁਕਰਾਂ ਗੋੜ ਆਈਏ ਕਣਕ ਦੀ, ਤੇ ਇਹ ਮੈਂ ਮਗਰ ਕਣਕ ਦੇ ਉਹਦੇ ਗੱਡੀ ਦੇ ਵਿੱਚ ਕਣਕ ਜਾਂ ਬੀਜ ਬੂ ਲੱਦ ਕੇ ਪਿੱਛੇ ਆਉਂਦਿਆ ਸੀ। ਇਹ ਮਤਲਬ ਕਿ ਜਦੋਂ ਇੱਥੇ ਆਇਆ ਵਾ ਚੌਂਕ ਦੇ ਵਿੱਚ ਤੇ ਇਹਨੂੰ ਕਿਸੇ ਦਾ ਫੋਨ ਆਉਣ ਲੱਗ ਪਿਆ ਤੇ ਖਿਲਾਰ ਕੇ ਬੁਲਟ ਫੋਨ ਸੁਣਨ ਲੱਗ ਗਿਆ। ਇਹ ਆਪਦੇ ਘਰ ਵੱਲੋਂ ਆਏ ਆ ਜੀ ਨਛੱਤਰ ਸਿੰਘ ਤੇ ਗੁਰਜਿੰਦਰ ਸਿੰਘ, ਤੇ ਜਿਹੜੇ ਮਤਲਬ ਇਹਨਾਂ ਦੀ ਪੂਰੀ ਪਲੈਨਿੰਗ, ਜਿਹੜੇ ਬਾਕੀ ਤਿੰਨ ਬੰਦੇ ਆ ਉਹ ਪਹਿਲੋਂ ਹੀ ਟੈਂਕੀ ਤੇ ਮੌਜੂਦ ਸੀਗੇ।
ਟਰੈਕਟਰ ਤੇ। ਤੇ ਇਹ ਜਦੋਂ ਮਤਲਬ ਕਿ ਇਹਨੂੰ ਕਾਣ ਕੇ ਗੁਰਜਿੰਦਰ ਸਿੰਘ ਕਹਿੰਦਾ ਵੀ ਯਾਰ ਤੂੰ ਸਾਡੇ ਨਾਲ ਚੰਗੀ ਨਹੀਂ ਕੀਤੀ। ਇਹ ਗਾੜੀ ਮੇਰਾ ਜਿਹੜਾ ਭਰਾ ਹਰਦੀਪ ਸਿੰਘ ਇਹ ਕਹਿੰਦਾ ਵੀ ਇਹ ਗੱਲ ਤੁਸੀਂ ਕਹਿੰਦੇ ਜੇ, ਪਹਿਲੋਂ ਸਾਨੂੰ ਤੁਸੀਂ ਸਮਰਥਨ ਦਿੱਤਾ ਵਾ, ਬਾਅਦ ਵਿੱਚ ਤੁਸੀਂ ਆਪਣੇ ਨੋਮੀਨੇਸ਼ਨ ਦਾਖਲ ਕਰ ਲਈ ਆ, ਜੇ ਕੋਈ ਗੱਲ ਹੀ ਸਾਨੂੰ ਪਹਿਲੋਂ ਦੱਸ ਦਿੰਦੇ ਹੋ, ਤੁਸੀਂ ਸਾਡਾ ਮਤਲਬ ਕਿ ਬੇਇੱਜ਼ਤੀ ਕਰਾਤੀ। ਮੈਂ ਵਿੱਚ ਬੰਦਾ ਵਾ, ਮੈਂ ਮੋਹਰਾ ਵਾ ਕਿ ਮੈਂ ਤੁਹਾਡੇ ਸਮਰਥਨ ਕਰਾਉਣ ਦਿਆਂ ਆਮ ਆਦਮੀ ਨਾਲ। ਉਹ ਆਮ ਆਦਮੀ ਪਾਰਟੀ ਦੇ ਬੰਦੇ ਵੀ ਸਾਰੇ ਕਹਿੰਦੇ ਆ ਵੀ ਤ- ਮਤਲਬ ਕਿ ਇਹਨਾਂ ਕੀ ਕੀਤਾ ਵਾ, ਤੂੰ ਤਾਂ ਸਾਨੂੰ ਕਹਿੰਦਾ ਵੀ ਸਮਰਥਨ ਦੇਣ ਦਿਆ। ਤੇ ਇਸੇ ਗੱਲ ਤੋਂ ਜਦੋਂ ਇਹ ਗੱਲ ਹੁੰਦੀ ਨਾ, ਤੂੰ ਤੂੰ ਮੈਂ ਮੈਂ ਹੋ ਜਾਂਦੀ ਤੇ ਗੋਰਾ ਇਹਦੇ ਜਿਹੜੇ ਆ ਚਪੇੜ ਮਾਰ ਕੇ ਸਾਫਾ ਲਾਹੁੰਦਾ। ਇਹ ਫਿਰ ਜਦੋਂ ਲੜਦੇ ਆ ਜੀ, ਫਿਰ ਮੁੜ ਕੇ ਜਿਹੜਾ ਨਛੱਤਰ ਉਹ ਵੀ ਆਣ ਕੇ ਤੇ ਗਲ ਪੈ ਜਾਂਦਾ ਜੀ, ਜਿਹੜੇ ਦੂਜੇ ਬੰਦੇ ਆ ਤਿੰਨੇ ਉਹ ਵੀ ਆਣ ਕੇ ਗਲ ਪੈ ਜਾਂਦੇ ਆ ਜੀ। ਤੇ ਫਿਰ ਇਹਨਾਂ ਨੂੰ ਨਛੱਤਰ ਜਿਹੜਾ ਜੀ ਗੱਡੀ 'ਚੋਂ ਆ ਪਿਸਤੌਲ ਕੱਢ ਕੇ ਫਾਇਰ ਕਰਦਾ ਤੇ ਇਹ ਜਿਹੜਾ ਬੁਲਟ ਦੇ ਪਿਛਲੇ ਬੰਨੇ ਲਾਗੇ ਬਹਿ ਜਾਂਦਾ ਤੇ ਜਿਹੜੇ ਫਾਇਰ ਆ ਉਹ ਬੁਲਟ ਦੇ ਵਿੱਚ ਲੱਗਦੇ ਆ। ਤੇ ਇਹ ਇੰਨੇ ਚਿਰ ਨੂੰ ਇੱਥੋਂ ਜੋ ਰੌਲਾ ਰੱਪਾ ਪੈਂਦਾ, ਸਾਰੇ ਘਰ ਭੱਜ ਕੇ ਜਾਂਦੇ, ਇਹਨਾਂ ਨੇ ਛਡਾਇਆ ਤੇ ਮੁੜ ਕੇ ਉਹਨਾਂ ਚਿਰ ਨੂੰ ਮੈਂ ਵੀ ਉੱਥੇ ਪਹੁੰਚ ਜਾਂਦਾ ਜੀ। ਤੇ ਇਹ ਫਿਰ ਮਤਲਬ ਕਿ ਅਸੀਂ ਉਹਨਾਂ ਨੂੰ ਜਾ ਕੇ ਕੈਰੋਂ ਦਾਖਲ ਕਰਾਉਂਦੇ ਆ ਤੇ ਬਾਕੀ ਸਾਰਾ ਤੁਹਾਨੂੰ ਘਟਨਾਕ੍ਰਮ ਦਾ ਪਤਾ ਹੀ ਹੈ ਜੀ, ਆਹ ਕੁਛ ਹੋਇਆ।
ਉਹਨਾਂ ਦਾ ਬੰਦਾ ਕੋਈ ਜ਼- ਜ਼ਖਮੀ ਹੋਇਆ ਕੋਈ ਉਹਨਾਂ ਦਾ?
ਉਹਨਾਂ ਦਾ ਬੰਦਾ ਮੌਕੇ ਤੇ ਕੋਈ ਜ਼ਖਮੀ ਨਹੀਂ ਆ ਜੀ। ਉਹ ਪੰਜ ਬੰਦੇ ਆ, ਇਕੱਲਾ ਬੰਦਾ ਜ਼ਖਮੀ ਕਿੱਦਾਂ ਹੋ ਸਕਦਾ? ਉਹਨਾਂ ਝੂਠੀਆਂ ਛੱਬੀਆਂ ਜਿਹੜੀਆਂ ਕੈਰੋਂ ਦਾਖਲ ਹੋ ਕੇ ਸਾਡੇ ਤੇ ਬਣਾਈਆਂ ਵਾ ਤੇ ਬਾਕੀ ਉਹਨਾਂ ਦੀ ਬਕਾਇਦਾ ਜਿਹੜੀ ਆ ਉਹ ਲੋਕੇਸ਼ਨ ਸਾਰੀ ਕੱਢੀ ਜਾਵੇ ਵੀ ਉਹ ਮੌਕੇ ਤੇ ਨਛੱਤਰ ਇੱਥੇ ਮੌਜੂਦ ਸੀ ਕਿ ਨਹੀਂ ਮੌਜੂਦ। ਤੇ ਉਹ ਜਿਹੜਾ ਇੱਕ ਮੁੰਡਾ ਰਾਹ ਚਾਲ ਤੋਂ ਪਾਇਆ ਹਰਪਾਲ ਸਿੰਘ, ਉਹਦਾ ਫੋਨ ਟਰੇਸ ਕੀਤਾ ਜਾਵੇ ਵੀ ਉਹ ਇੱਥੇ ਲੜਾਈ 'ਚ ਹੈਗਾ ਸੀ ਜਾਂ ਨਹੀਂ ਹੈਗਾ। ਤੇ ਬਾਕੀ ਤੁਸੀਂ ਪਤਾ ਹੀ ਹੈ, ਤੁਹਾਨੂੰ ਗਵਾਹ ਸਾਰਿਆਂ ਨੇ ਦੱਸ ਹੀ ਦਿੱਤਾ ਵੀ ਉਹ ਤੇ ਬੰਦਾ ਇਕੱਲਾ ਆ ਰਿਹਾ ਘਰੋਂ ਤੇ ਇਹ ਪੰਜ ਬੰਦੇ ਉਹਦੇ ਗਲ ਪੈ ਗਏ ਆ ਜੀ। ਆਹ ਕੁਛ ਹੋਇਆ ਜੀ।
ਹੁਣ ਜਿਹੜਾ ਲੱਖਾ ਸਿੰਘ ਹੈ, ਲੱਖਾ ਸਿੰਘ ਤੁਹਾਡੇ ਵੱਲ ਦੇ ਬਿਆਨ ਦੇ ਰਿਹਾ, ਪਹਿਲਾਂ ਉਧਰ ਦੇ ਦੇ ਰਿਹਾ।
ਜੀ। ਵੇਖੋ ਜੀ, ਅਸੀਂ ਨਾ ਤੇ ਲੱਖੇ ਸਿੰਘ ਨੂੰ ਕਿਸੇ ਕੋਈ ਗੱਲ ਕੀਤੀ ਆ, ਨਾ ਸਾਡਾ ਕੋਈ ਉਹਨੂੰ ਅਸੀਂ ਦਬਾਅ ਪਾਇਆ। ਉਹ ਆਪੇ ਰਾਤ ਸਾਡੇ ਘਰੇ ਆਇਆ ਵੀ ਵੀਰ ਜੀ ਮੇਰਾ ਮੇਰੇ ਤੇ ਕੋਈ ਕਾਰਵਾਈ ਨਾ ਕਰਿਓ। ਤੇ ਅਸੀਂ ਕਿਹਾ ਵੀਰ ਅਸੀਂ ਤੇਰੇ ਤੇ ਕੋਈ ਕਾਰਵਾਈ ਕਾਹਦੀ ਕਰਨੀ, ਤੂੰ ਗਿਆ ਵਾ ਉਹਨਾਂ ਨਾਲ ਜਾ ਤੇ ਬਾਕੀ ਜੋ ਸੱਚ ਆ ਉਹ ਤੂੰ ਸੱਚ ਦੱਸ ਦੇ। ਤੇ ਉਹਨੇ ਸੱਚ ਦੱਸਿਆ ਵੀ ਜਿਹੜਾ ਨਾ ਇਹਨਾਂ ਮੈਨੂੰ ਆਪਦੇ ਥਾਂ ਇੱਥੇ ਕੈਰੋਂ ਦਾਖਲ ਕਰਾਇਆ ਸੀ ਤੇ ਜਿਹੜਾ ਵਾ ਬਾਕੀ ਸਾਰੀ ਗੱਲ ਤੁਸੀਂ ਸੁਣੀ ਆ, ਉਹ ਤੇ ਸਾਡਾ ਕੋਈ ਦਬਾਅ ਨਹੀਂ ਆ, ਉਹ ਤੁਸੀਂ ਆਪਣੇ ਵੱਲੋਂ ਬਾਈਟ ਲੈ ਸਕਦੇ ਜੇ ਉਹਦਾ ਬਿਆਨ ਕੀ ਆ ਉਹ ਕੀ ਆ। ਆ ਜੀ।
ਆਪਣਾ ਕਿਹੜਾ ਪਿੰਡ ਜੇ?
ਆਪਣਾ ਲੱਖਾ ਸਿੰਘ ਜੀ। ਪਿੰਡ ਫੈਲੋਕੇ ਜੀ।
ਕੀ ਇਹ ਸਾਰਾ ਜਿਹੜਾ ਝਗੜਾ ਹੈ ਜਿਹੜਾ ਇਹਨਾਂ ਦਾ ਪਛਾਣ ਹੋਣ ਵਾਲਾ ਇਹਦਾ ਕੀ ਗੱਲਬਾਤ ਸਾਰੀ?
ਤੇ ਵੀਰ ਜੀ ਇਹ ਲੰਘਣ ਡਿਆ ਤੇ ਗੋਰਾ ਤੇ ਨਛੱਤਰ ਹੋਣੀ ਗਲ ਪੈ ਗਏ ਤੇ ਇਹ ਪੰਜ ਬੰਦੇ ਤੇ ਇਕੱਲਾ ਬੰਦਾ ਜੀ ਇਹ।
ਹੂੰ। ਅੱਛਾ।
ਹਾਂਜੀ ਹਾਂਜੀ।
ਤੇ ਕੀ ਅਹ, ਦਸਤਾਰ ਲੱਥੀ, ਬਾਲ ਬੁਲ ਕੁੱਟੇ ਜਾਂ ਗੋਲੀ ਚੱਲੀ, ਕਿੱਦਾਂ ਹੈ?
ਗੋਲੀ ਤੇ ਸਾਨੂੰ ਚ- ਚੱਲੀ ਹੈ ਜੀ, ਪਤਾ ਨਹੀਂ ਲੱਗਾ, ਪਰ ਸਰਦਾਰ ਜ਼ਰੂਰ ਲੱਥੀ ਇਹਦੀ।
ਹੂੰ। ਕਿੰਨੇ ਜਾਣੇ ਸੀ ਇਹ?
ਆਪਣੇ ਇਹ ਪੰਜ ਜਣੇ ਸੀ।
ਪੰਜ ਜਾਣੇ।
ਹਾਂਜੀ।
ਜਿਹੜਾ ਹਰਪਾਲ ਸੀ ਉਹ ਵੀ ਉੱਥੇ ਮੌਕੇ ਤੇ ਮੌਜੂਦ ਸੀ?
ਨਹੀਂ ਨਹੀਂ, ਉਹ ਬਾਅਦ ਚ ਆਇਆ ਵਾ।
ਅੱਛਾ।
ਉੱਥੇ ਹਸਪਤਾਲ ਚ ਆਇਆ, ਇੱਥੇ ਨਹੀਂ ਹੈਗਾ।
ਇੱਥੇ ਨਹੀਂ ਹੈਗਾ ਇਹ।
ਹਾਂਜੀ ਹਾਂਜੀ।
ਤੇ ਸੱਟਾਂ ਜਿਹੜੀਆਂ ਲੱਗੀਆਂ ਨੇ ਉਹ ਸੱਟਾਂ ਜਿਹੜੀਆਂ ਹਰਦੀਪ ਸਿੰਘ ਦੇ ਲੱਗੀਆਂ ਨੇ?
ਹਾਂਜੀ। ਉਹ ਸੱਟਾਂ ਇਹਨਾਂ ਦਾ ਆਈਆਂ ਹਰਦੀਪ ਸਿੰਘ ਦੇ।
ਅੱਛਾ।
ਆਹੋ, ਇਹ ਇਕੱਲਾ, ਇਹ ਸਾਰੇ ਜਣੇ ਗਲ ਪੈ ਗਏ ਤੇ।
ਇੱਕ ਕਹਿੰਦੇ ਮੁੰਡਾ ਕੋਈ ਉਹ ਜ਼ਖਮੀ ਹੋਇਆ ਲਾਲ ਚਾਲ ਦਾ, ਉਹ ਕਿਹੜਾ ਸੀ?
ਜਿਹੜਾ ਹਰਪਾਲ
ਉਹ ਰਾਹ ਚੱਲਦਾ ਤਾਂ ਹੈ ਹਰਪਾਲ ਸਿੰਘ ਵਾ।
ਬਾਅਦ ਉਹ ਆਪ ਬਾਅਦ 'ਚ ਹੋਇਆ?
ਉਹ ਬਾਅਦ ਚ ਹੋਇਆ।
ਉਹਦੇ ਸੱਟਾਂ ਕਿੰਨੇ ਮਾਰੀਆਂ?
ਉਹ ਸੱਟਾਂ ਨਾ ਵੀ ਲਾਈਆਂ ਤੇ ਸੱਟਾਂ ਕਿਹਨੇ।
ਉਹਨਾਂ ਆਪ ਹੀ ਲਾਈਆਂ ਵਾ?
ਹਾਂਜੀ ਹਾਂਜੀ।
ਠੀਕ ਆ।
ਹਾਂਜੀ।
ਤੇ ਪਹਿਲਾਂ ਤੁਸੀਂ ਇਹਨਾਂ ਦੇ ਖਿਲਾਫ ਹੀ ਨਿਸ਼ਾਨ ਨਿਸ਼ਾਨ ਹੁੰਦੇ ਤੇ, ਤੇ ਹੁਣ ਤੁਸੀਂ ਇਹਨਾਂ ਦੇ ਹੱਕ 'ਚ ਬਿਆਨ ਦਿੰਦੇ, ਕੋਈ ਦਬਾਅ ਆਇਆ ਤੁਹਾਨੂੰ ਤੁਹਾਡੇ ਕੋਈ?
ਹਾਂਜੀ। ਨਹੀਂ ਨਹੀਂ, ਸਾਡੇ ਤੇ ਨਹੀਂ ਕੋਈ ਦਬਾਅ, ਅਸੀਂ ਤੇ ਆਪਣਾ ਜੀ ਵੀ ਸੱਚੇ ਬੰਦੇ ਸੀ, ਆਪਦਾ ਬਚਾਅ ਕਰਦੇ ਸੀ ਨਾ ਇਹਨਾਂ ਲਈ ਵੀ।
ਤੁਸੀਂ ਉੱਧਰ ਕਿਉਂ ਗਏ?
ਹਾਂਜੀ।
ਕਿੱਦਾਂ ਮਤਲਬ ਕਿ ਉੱਧਰ ਲੜਾਈ 'ਚ ਸੀ ਤੁਸੀਂ ਵੀ?
ਇਹ ਲੜਾਈ 'ਚ ਨਹੀਂ ਹੈਗੇ ਜੀ।
ਫਿਰ
ਹੂੰ।
ਇਹ ਸਾਨੂੰ ਕਹਿੰਦੇ ਆਓ ਉੱਥੇ ਚੱਲੀਏ ਵੀ ਸਾਡੇ ਲੀੜੇ ਦੇ ਆ, ਤੇ ਮੁੜ ਕੇ ਮੈਨੂੰ ਕਹਿੰਦੇ ਇੱਥੇ ਲੰਮੇ ਪਏ ਸਾਡੇ ਥਾਂ ਤੇ।
ਅੱਛਾ।
ਹਾਂਜੀ।
ਕੌਣ ਕਹਿੰਦਾ?
ਇਹ ਗੋਰੇ ਹੋਣੇ।
ਹੂੰ।
ਹਾਂਜੀ, ਨਛੱਤਰ ਹੋਣੀ ਤੇ ਗੋਰੇ ਹੋਣੇ।
ਨਛੱਤਰ ਕਿਹੜੀ ਕਬ- ਪਾਰਟੀ ਨਾਲ ਸੰਬੰਧ ਰੱਖਦਾ?
ਉਹ ਅਕਾਲੀ ਦਲ।
ਅੱਛਾ।
ਹਾਂਜੀ ਹਾਂਜੀ, ਗੋਰਾ ਵੀ ਅਕਾਲੀ ਦਲ ਨਾਲ ਤੇ ਉਹ ਵੀ ਅਕਾਲੀ ਦਲ ਨਾਲ ਜੀ।
ਹੁਣ ਜਿਹੜਾ ਤੁਸੀਂ ਬਿਆਨ ਦੇਣ ਦੇ ਆਪਣੀ ਸੋਚ ਸਮਝ ਦੇਣ ਦੇ ਜੀ?
ਹਾਂਜੀ, ਸੋਚ ਸਮਝ ਨਾਲ ਦਿੰਦੇ ਆ ਜੀ।
ਠੀਕ ਹੈ। ਇਹ ਫਿਰ ਬੰਦੇ ਝੂਠੇ ਹੀ ਨਿਸ਼ਾ ਨਛੱਤਰ ਹੋਣੇ?
ਹਾਂਜੀ ਹਾਂਜੀ ਹਾਂਜੀ, ਝੂਠੇ ਜੀ। ਹਾਂਜੀ।
ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਦਲਜੀਤ ਸਿੰਘ ਜੀ।
ਦਲਜੀਤ ਸਿੰਘ ਜੀ, ਆ ਜਿਹੜਾ ਪਿੰਡ ਦੇ ਵਿੱਚ ਝਗੜਾ ਹੋਇਆ, ਇਹ ਕੀ ਪੂਰਾ ਮਾਮਲਾ ਵਾ?
ਹਾਂਜੀ। ਮਾਮਲਾ ਭਾਈ, ਅਸੀਂ ਇੱਥੇ ਕਣਕ ਡਾਉਣ ਦਾ ਬਿਆਸ ਤੇ ਬਣਾਉਣ ਦਾ ਇੱਥੇ ਘਰੇ ਹੀ, ਤੇ ਜਦੋਂ ਇਹਨੂੰ ਪਤਾ ਲੱਗਾ ਵੀ ਰੌਲਾ ਪਿਆ ਇੱਥੇ, ਅਸੀਂ ਸਾਰੇ ਭੱਜ ਕੇ ਗਏ ਉੱਥੇ। ਸਾਰੇ ਇੱਥੋਂ ਆਂਢ ਗੁਆਂਢ ਸਾਰੇ ਦੇ ਜਿਹੜਾ ਗੋਰਾ ਵਾ, ਨਛੱਤਰ ਆ, ਇਹ ਸਾਡੇ ਮੁੰਡਾ ਉਹਦੇ ਉਹਦੇ ਗਲ ਪੈ ਥੱਲੇ ਢਾਇਆ ਸੀ ਇਹਨਾਂ ਸਾਰਿਆਂ ਜਾਣਿਆਂ ਉੱਥੇ। ਚਾਰ ਪੰਜ ਬੰਦੇ ਸੀ ਇਹਨਾਂ ਦੇ ਨਾਲ, ਉਹ ਇਹਦੇ ਗੋਰੇ ਦੇ ਚਾ- ਚਾਚੇ ਦੇ ਮੁੰਡੇ ਨਾਲ ਭਰਾ ਇਹਦੇ। ਇਹਨਾਂ ਸਾਡੇ ਮੁੜ ਕੇ ਅਸੀਂ ਜਾ ਕੇ ਉੱਥੋਂ ਛਡਾਇਆ ਥੱਲੇ ਇਹਨਾਂ ਨੂੰ।
ਗੋਲੀ ਗੋਲੀ ਚੱਲਣ ਦਾ ਕੀ ਮਾਮਲਾ?
ਗੋਲੀ ਦਾ ਖੜਕਾ ਸਾਨੂੰ ਇੱਥੇ ਸੁਣਿਆ ਵਾ, ਹੁਣ ਗਾੜੀ ਅਸੀਂ ਇਹ ਤੇ ਵੀ ਵੀ ਸੋ ਖੜਕਾ ਆਇਆ ਸਾਨੂੰ ਇੱਥੇ ਵੀ ਗੋਲੀ ਵੱਜੀ ਵੀ ਚੱਲੀ ਆ। ਤੇ ਸਾਡੇ ਜਦੋਂ ਗਏ ਉਦੋਂ ਛਡਾਇਆ, ਤੇ ਮੁੜ ਕੇ ਜਦੋਂ ਇੱਧਰੋਂ ਵੇਖਿਆ ਬੰਦੇ ਸਾਡੇ ਸਾਹਮਣੇ ਭੱਜ ਗਿਆ ਵੀ ਸਾਰੇ ਗੱਡੀ ਲੈ ਗਏ, ਗੱਡੀ ਤੇ ਆਏ।
ਉਨ- ਉਹ- ਉਹਨਾਂ ਦੇ ਵੀ ਕਿਤੇ ਕਿਸੇ ਦੇ ਗਲ ਪਏ ਕੋਈ?
ਨਾ ਜੀ ਨਾ, ਇਹ ਸਾਡਾ ਬੰਦਾ, ਇਹ ਬੰਦਾ ਕੱਲਾ ਹੀ, ਇਹ ਵੀ ਗਾੜੀ ਚਾਰ ਜਾਣੇ ਪੰਜ ਜਾਣੇ ਗਾੜੀ ਬੰਦੇ ਸੀ ਉਹਦੇ, ਇਹ ਤੇ ਕੱਲਾ, ਇਹਦੇ ਵਿਚਾਰੇ ਗਲ ਕੀ ਪੈਣਾ। ਇਹ ਖਲੋਤਾ ਫੋਨ ਕਰਨ ਡਿਆ ਆਪਦੇ ਸਾਇ ਸੁਭਾ, ਇਹ ਗੱਡੀ ਡੱਕ ਕੇ ਗਾੜੀ ਤੇ ਆਣ ਕੇ ਇਹਦੇ ਗਲ ਪੈ ਗਏ।
ਇਹਨਾਂ ਨਾਲ ਕੋਈ ਅਣਪਛਾਤਾ ਵੀ ਹੈਗਾ?
ਨਹੀਂ ਜੀ, ਕੋਈ ਬੰਦਾ ਨਹੀਂ ਇਹਨਾਂ ਨਾਲ ਅਣਪਛਾਤਾ ਕਿ ਦੋ ਬੰਦੇ ਇਹਨਾਂ ਨਾਲ ਮੇਰੇ ਹਿਸਾਬ ਨਾਲ ਅਣਪਛਾਤੇ ਗੱਡੀ 'ਚ ਬੈਠੇ। ਬਾਕੀ ਪਹਿਲੋਂ ਗੋਰਾ ਆਇਆ ਵਾ, ਮੁੜ ਕੇ ਨਛੱਤਰ ਆਣ ਕੇ ਗਲ ਪਿਆ, ਮੁੜ ਕੇ ਦੋ ਮੁੰਡੇ ਹੋਰ ਇਹਨਾਂ ਦੇ ਨਾਲ ਆਣ ਕੇ ਗਲ ਪਏ ਇਹਨਾਂ ਦੇ।
ਜਿਹੜਾ ਉਹ ਕਹਿਣ ਦੇ ਵੀ ਸਾਡਾ ਇੱਕ ਬੰਦਾ ਜ਼ਖਮੀ ਹੋਇਆ ਨਾ?
ਉਹ ਕੋਈ ਜੀ ਨਹੀਂ ਇਹਨਾਂ ਨਾਲ ਬੰਦਾ ਕੋਈ ਵੀ ਨਹੀਂ ਉੱਥੇ ਹੈਗਾ ਮੌਕੇ ਦੇ ਵਿੱਚ। ਇਹ ਤੇ ਚਾਰੇ ਬੰਦੇ ਆਏ ਦੇ ਗਲ ਪਏ, ਕੋਈ ਬੰਦਾ ਨਹੀਂ ਇਹਨਾਂ ਦਾ ਤੀਜਾ ਬੰਦਾ ਵਿੱਚ ਹੈਗਾ।
ਹਾਂਜੀ।
ਗੁਰ ਦੀ ਮੈਂ ਮੰਮਾ ਵਾਂ ਤੇ ਮੇਰਾ ਬੇਟਾ ਇੱਥੋਂ ਬਹੁਤ ਸੋਹਣਾ ਘਰੋਂ ਤਿਆਰ ਹੋ ਕੇ ਆਇਆ ਵਾ, ਕੋਈ ਇਹੋ ਜਿਹੀ ਗੱਲ ਨਹੀਂ, ਅੰਮ੍ਰਿਤਸਰ ਨੂੰ ਚੱਲੇ, ਉਹਨਾਂ ਨੂੰ ਬਹੁਤ ਜ਼ਰੂਰੀ ਕੰਮ ਸੀ ਕੋਈ, ਫਟਾਫਟ ਹੀ ਨਿਕਲੇ ਵਿਚਾਰੇ।
ਹਾਂਜੀ।
ਤੇ ਉਹ ਇੱਥੋਂ ਅਹ, ਇਹਨਾਂ ਨੇ ਇਹ ਇਹ ਇੱਕ ਮਿੰਟ ਵੀਰ ਜੀ, ਉਹ ਇੱਥੋਂ ਚੱਲੇ ਆ, ਇੱਥੇ ਸਾਨੂੰ ਤੇ ਕੋਈ ਪਤਾ ਹੀ ਨਹੀਂ ਜਦੋਂ ਚੱਲੇ ਆ ਨਾ।
ਘੇਰਾ ਨਾ ਪਾਇਆ ਇੱਥੇ ਮੁੰਡੇ।
ਤੇ ਮਤਲਬ ਉਹ ਘਰ ਨੂੰ ਗਿਆ, ਘਰ ਜਾ ਕੇ ਆਂਦਾ, ਮੈਂ ਕਿਹਾ ਗੁਰ ਕੀ ਗੱਲ ਵਾਪਸ ਆ ਗਏ ਤੁਸੀਂ ਤਾਂ ਅੰਮ੍ਰਿਤਸਰ ਨੂੰ ਚੱਲੇ? ਕਹਿੰਦੇ ਕੋਈ ਨਹੀਂ ਮੰਮੀ, ਮਾੜੀ ਜੀ ਸਾਡੀ ਮਤਲਬ ਇਹ ਬੰਦਾ ਵਾ ਤੇ ਉਹ ਮੁੱਛਾਂ ਨੂੰ ਬੜੇ ਤਾ ਦਿੰਦਾ ਅੱਗੇ ਉਹ ਹੋ ਕੇ, ਤੇ ਮਤਲਬ ਵੀ ਉਹ ਉਹ ਥੋੜਾ ਜਿਹਾ ਉਹਦੇ ਨਾਲ ਹੱਥੋਂ ਪਾਈ ਹੋਏ, ਕੋਈ ਐਡੀ ਵੱਡੀ ਗੱਲ ਗੱਲ ਵੀਰ ਜੀ ਇਹਨਾਂ ਨੇ ਹੀ ਸਾਰੀ ਚੁੱਕੀ ਆ, ਲਾਗੇ ਬੰਨੇ ਵਾਲਿਆਂ ਨੇ ਹੀ ਗੱਲ ਚੁੱਕੀ ਆ ਸਾਰੀ, ਇਹਨਾਂ ਨੇ ਹੀ ਪਤਾ ਨਹੀਂ ਉਹ ਬੰਦਾ ਕਿੱਥੇ ਸ਼ਿਪਨ ਕਰ ਲਿਆ। ਹੁਣ ਝਗੜਾ ਜੀ ਸਰਪੰਚੀ ਬਣੀ, ਆਪ ਹੀ ਇਹਨਾਂ ਨੇ ਬੱਚਿਆਂ ਨੇ ਸਰਪੰਚ ਬਣਾਇਆ, ਆਪ ਹੀ ਇਹਨੂੰ ਮੈਂਬਰ ਬਣਾਇਆ।
ਝਗੜਾ ਕਿਹੜੀ ਗੱਲ ਦਾ ਸੀ? ਅੱਛਾ।
ਤੇ ਇਹਨਾਂ ਇਹੋ ਹੀ ਸਾਡੇ ਖਿਲਾਫ ਹੋ ਗਏ।
ਤੇ ਜਿਹੜੀ ਇਹ ਕਹਿੰਦੇ ਗੋਲੀ ਚੱਲੀ ਆ, ਉਹ ਗੋਲੀ ਵੱਜੀ, ਗੋਲੀ ਚਲਾਈ ਗਈ ਹੈ?
ਵੀਰ ਜੀ, ਕੋਈ ਗੋਲੀ ਨਹੀਂ ਚੱਲੀ, ਰੱਬ ਨੂੰ ਜਾਨ ਦੇਣੀ ਆ। ਬੱਚੇ ਇੱਥੇ ਬਹੁਤ ਸਾਡੇ ਵੀ ਇਹਨਾਂ ਦੇ, ਪਰ ਆ ਆ ਏਰੀਆ ਬਹੁਤ ਜ਼ਿਆਦਾ ਥੋੜਾ ਜਿਹਾ ਉਹਨਾਂ ਦੀ ਸਪੋਰਟ 'ਚ ਸਾਰਾ, ਜਿਹੜੀ ਗੱਲੋਂ ਸਾਡੇ ਬੱਚਿਆਂ ਨਾਲ ਧੱਕਾ ਹੋਣ ਡਿਆ ਆ, ਸਾਰਾ ਏਰੀਆ ਉਹਨਾਂ ਦੀ ਸਪੋਰਟ ਦੇ ਵਿੱਚ ਆ।
ਪਾਪਾ ਜੀ ਬੋਲਣ ਦੇ ਬੋਲਦੇ ਤਾਂ ਹਾਂ।
ਤੇ ਬਸ ਗੱਲ ਇਹੋ ਹੀ ਆ, ਵਾਹਿਗੁਰੂ ਦੇ ਜਾਨ ਦੇਣੀ ਆ ਤੇ ਵਾਹਿਗੁਰੂ ਅੱਗੇ ਤੁਹਾਡੇ ਅੱਗੇ ਵੀ ਤੁਸੀਂ ਸਭ ਤੋਂ ਵੱਡਾ ਫੈਸਲਾ ਤੁਸੀਂ ਦੇਣਾ ਤੇ ਸੱਚ ਤੇ ਹੱਕ ਦਾ ਫੈਸਲਾ ਦੇਣਾ। ਤੇ ਬੱਚਿਆਂ ਨੂੰ ਬਸ ਇਹੋ ਹੀ ਆ ਵੀ ਤੁਹਾਨੂੰ ਸਿਰ ਨਹੀਂ ਚੁੱਕਣ ਦੇਣਾ, ਤੁਸੀਂ ਸਿਰ ਚੁੱਕ ਕੇ ਵੇਖੋ ਕਿਵੇਂ ਚੁੱਕਣ ਦੇਣਾ ਤੁਹਾਨੂੰ, ਮਤਲਬ ਚੁੱਕਣ
ਪਰ ਜਿਹੜਾ ਜਿਹੜੇ ਗੋਲੀ ਚਲਾਉਂਦੇ ਜਾਂ ਝਗੜਾ ਝਗੜਾ ਹੋਇਆ ਵਾ,
ਕੋਈ ਗੋਲੀ ਨਹੀਂ,
ਗੋਲੀ ਨਹੀਂ ਕੋਈ ਵੀ ਚੱਲੀ, ਨਾ
ਝਗੜਾ ਪਰ ਗੋਲੀ ਨਹੀਂ ਚੱਲੀ।
ਬਸ ਹੱਥੋਂ ਪਾਈ ਮਾੜਾ ਜਿਹੇ ਹੋਏ ਆ।
ਹੱਥੋਂ ਪਾਈ ਹੋਈ ਆ।
ਉਹ ਵੀ ਬੱਚਿਆਂ ਨੂੰ ਇਹ ਹੀ ਵੀ ਕੋਈ ਨਹੀਂ, ਇੱਥੇ ਬਹਿ ਕੇ ਨਿਆਂ ਕਰ ਲੈਣਾ, ਏਡੀ ਵੱਡੀ ਗੱਲ ਨਹੀਂ। ਉਹ ਤਾਂ ਫੇਰ ਸ਼ਹਿਰ ਨੂੰ ਚਲੇ ਗਏ। ਕੋਈ ਲੜਾਈ ਹੁੰਦੀ, ਉਹ ਵੀ ਚਾਰ ਚਫੇਰਾ ਇਕੱਠਾ ਕਰਦੇ, ਗੁਰੂ ਆਹ ਹੋ ਗਿਆ, ਉਹ ਹੋ ਗਿਆ, ਕੋਈ ਗੱਲ ਹੀ ਨਹੀਂ ਹੋਈ ਵੀਰ ਜੀ।